ਕੰਨਿਆ ਦਾਨ, ਕੰਨਿਆ ਧਨ ਤੇ ਕੰਨਿਆ ਰਸੀ, ਇਹਨਾਂ ਤਿੰਨਾਂ ਸ਼ਬਦਾਂ ਦੇ ਅਰਥ ਕੀ ਬਣਦੇ ਹਨ? ਕੰਨਿਆ ਦਾਨ, ਬਿਨਾਂ ਕਿਸੇ ਧਨ ਦੇ ਕੰਨਿਆ ਦਾਨ ਕਰਨੀ, ਯੋਗਿਆ ਵਰ ਨੂੰ ਕੰਨਿਆ ਦੇਣੀ। ਨੰਬਰ 2 ਤੇ ਕੰਨਿਆ ਧਨ, ਜੋ ਪਿਤਾ ਆਪਣੀ ਧੀ ਨੂੰ ਉਸ ਦੇ ਵਿਆਹ ਤੇ ਦਾਨ ਕਰਦਾ ਹੈ, ਇਸ ਦੇ ਵਿੱਚ ਬਸਤਰ ਆ ਜਾਂਦੇ ਨੇ, ਧਨ ਆ ਜਾਂਦਾ ਹੈ, ਆਦਿਕ ਸ਼ਾਮਲ ਹਨ। ਇਹ ਨੇ ਕੰਨਿਆ ਧਨ। ਤੀਜਾ ਹੈ ਕੰਨਿਆ ਰਸੀ। ਕੰਨਿਆ ਰਸੀ ਉਹ ਆਦਮੀ ਜੋ ਕੁੜੀਆਂ ਦੀ ਤਰ੍ਹਾਂ ਲੱਜਾ ਰੱਖਦਾ ਹੋਵੇ, ਸ਼ਰਮ ਰੱਖਦਾ ਹੋਵੇ, ਡਰਪੋਕ ਹੋਵੇ, ਉਸ ਵਿਅਕਤੀ ਨੂੰ ਕੰਨਿਆ ਰਸੀ ਆਖਦੇ ਹਨ। ਇਹ ਤਿੰਨਾਂ ਸ਼ਬਦਾਂ ਦੇ ਅਰਥ ਆਪ ਜੀ ਦੇ ਨਾਲ ਸਾਂਝੇ ਕੀਤੇ, ਇਹਨਾਂ ਨੂੰ ਜ਼ਰੂਰ ਵਿਚਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।